ਸਵੇਰ ਦਾ ਹੋ ਗਿਆ ਟਾਈਮ ਤੇ ਅੱਜ ਚੱਲੇ ਆ ਮੰਡੀ ਨੂੰ। ਸੰਤਰੇ ਰਾਤ ਲੈਣ ਦੇ ਕੇਲੇ ਲੈ ਕੇ ਆਉਣੇ ਆ। ਤੇ ਅੱਜ ਜਿਹੜਾ ਸੰਗ ਖੜਿਆਲਾ ਸੈਣੀਆਂ ਤੋਂ ਡੇਰਾ ਬਾਬਾ ਨਾਨਕ ਨੂੰ ਜਾਂਦਾ, ਉਹਦੀਆਂ ਤੁਹਾਨੂੰ ਕੋਈ ਝਲਕੀਆਂ ਦਿਖਾਵਾਂਗੇ। ਜੁੜੇ ਰਹੋ ਚੈਨਲ ਦੇ ਨਾਲ। ਅਮਨੀ, ਗੁਰੂ ਘਰ ਮੱਥਾ ਟੇਕ ਕੇ ਪਤਾ ਮੈਨੂੰ ਚੇਤਾ ਕੀ ਆਇਆ? ਜਦੋਂ ਮੈਂ ਬਾਹਰ ਸਵੇਰੇ ਸਵੇਰੇ ਕੰਮ ਤੇ ਜਾਈਦਾ ਸੀ ਨਾ, ਸਾਡੇ ਲਾਗੇ ਹੀ ਜਿੱਦਾਂ ਗੁਰੂ ਘਰ ਸੀਗਾ, ਪਹਿਲਾਂ ਗੁਰਦੁਆਰੇ ਮੱਥਾ ਟੇਕਣਾ, ਫਿਰ ਜਾਣਾ ਜਿੱਦਾਂ ਕੰਮ ਤੇ। ਆਹੀ ਟਾਈਮ ਹੁੰਦਾ ਸੀ ਉੱਠ ਕੇ ਚੱਲ ਜਾਣਾ। ਉਹ ਫੀਲਿੰਗ ਆਈ ਤੇ ਇਹਦੇ ਕਰਕੇ ਅੱਜ ਦਰਸ਼ਨ ਹੋਏ ਬਾਬਿਆਂ ਦੇ ਸਵੇਰੇ ਸਵੇਰੇ।
ਮੇਰੇ ਕਰਕੇ ਨਹੀਂ ਯਾਰ, ਪਰਮਾਤਮਾ ਨੇ ਲਿਖੇ ਸੀ ਤੇਰੇ ਦਰਸ਼ਨ।
ਹਾਂ, ਨਹੀਂ ਇਹ ਲਿਖਾਏ ਹਰਮਨ ਨੇ ਆ।
ਇਹ ਵੀ ਗੱਲ ਸਹੀ ਹੈ। ਪਤਾ ਨਹੀਂ ਆਇਆ, ਲੋਕਾਂ ਨੇ ਕਹਿਣਾ ਪਤਾ ਨਹੀਂ ਗੁਰਦੁਆਰਾ ਲੁੱਟਣਾ ਇਹ ਆ ਗਿਆ। ਸਟਾਰਟ ਕਰ ਲਾ।
ਹਜੇ ਤੱਕ ਵੀ ਨਹੀਂ ਆਇਆ ਉਹ।
ਗੋਲੀਬਾਜ਼ ਆ ਭਰਾਵਾ ਇਹ, ਗੋਲੀ।
ਯਾਰ ਸਾਨੂੰ ਛੇ ਸਾਢੇ ਛੇ ਦਾ ਕਹਿੰਦਾ ਸੀ, ਆ ਲੈ ਹੁਣ ਨਿਕਲਿਆ ਆ।
ਜਿਹੜਾ ਬੰਦਾ
ਕਹਿੰਦਾ ਸੀ ਸਾਢੇ ਛੇ ਤੁਰ ਪੈਣਾ ਕਹਿੰਦਾ।
ਜਿਹੜਾ ਬੰਦਾ ਟਾਈਮ ਦਾ ਪਾਬੰਦ ਨਹੀਂ ਨਾ ਹੈਗਾ, ਮੈਨੂੰ ਗੁੱਸਾ ਬਹੁਤ ਆਉਂਦਾ।
ਮੈਂ ਮਿਹਨਤ ਮਿਹਨਤ ਕਿੱਥੇ ਲਾਈ ਜਾਂਦਾ ਸੀ?
ਇਹ ਆਖਰੀ ਸੈੱਟ ਰਹਿੰਦਾ, ਤੁਰਨ ਲੱਗੇ ਲਾਉਣਾ। ਮੈਂ ਕੋਠੇ ਤੇ ਗਿਆ ਭਾਜੀ।
ਅੱਛਾ।
ਲੇਬਰ ਥੱਲੇ ਕਰ। ਉਹ ਲੈ ਯਾਰ, ਇੱਕ ਹੋਰ ਲੈ ਚਿੰਗਮ।
ਆ ਮੁੰਡਾ ਸੇਵਾਦਾਰ ਬਹੁਤ ਤਕੜਾ, ਇਹਨੇ ਰਾਤੀ ਬਹੁਤ ਸੇਵਾ ਲਈ ਅਮਨੀ ਨੇ। ਆ ਪ੍ਰਮੋਦ ਵੀ ਅੱਜ ਸੇਵਾ ਲੈਂਦਾ ਹੋਇਆ।
ਸਾਰੇ ਗੁਰੂ ਭਾਈਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਅਸੀਂ ਸੰਤਰੇ ਲੈ ਕੇ ਤੁਰ ਪਏ ਆ ਸਾਰੇ।
ਉਹ ਮਾਸਟਰ ਇੱਥੇ ਪੜਿਆ ਨਾ?
ਇੱਥੇ ਫੇਲ ਹੁੰਦਾ ਰਿਹਾ।
ਇੱਥੇ ਫੇਲ ਹੁੰਦਾ ਸੀ।
ਬਾਬਾ ਜੀ ਚਾਹ ਬਣਾਈ
ਕੇਲਿਆਂ ਨੂੰ ਸੰਤਰੇ ਕਹੀ ਜਾਂਦਾ ਸੀ।
ਕੇਲੇ ਕਹਿੰਦਾ ਪਹਿਲਾਂ ਲੈ ਆਂਦੇ ਸੀ ਰਾਤ।
ਗੁੱਡ। ਇੱਕ ਫੋਸ ਹੋਰ। ਇਹ ਇਹ ਗਿੱਲ ਕੇ ਕਰ ਦੋ। ਉਹ ਵੈਰੀ ਗੁੱਡ। ਇੱਕ ਫੋਸ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੇ ਨੌਜਵਾਨ ਇਕੱਠੇ ਹੋ ਕੇ ਸੇਵਾ ਕਰਨ ਜਾ ਰਹੇ ਆ। ਫਰੂਟ ਜਿਹੜਾ ਅੱਜ ਸੰਗ ਦੇ ਵਿੱਚ ਵਰਤਾਇਆ ਜਾਊਗਾ।
ਲਓ ਜੀ, ਆ ਸੀਕਰੀ ਅੱਡੇ 'ਚ ਪਹੁੰਚ ਗਏ ਆ। ਇੱਥੋਂ ਸੰਗ ਦੀ ਹੋ ਗਈ ਆ ਸ਼ੁਰੂਆਤ। ਪੰਜਾਬ ਪੁਲਿਸ ਆਪਣੀ ਡਿਊਟੀ ਨਿਭਾਉਂਦੀ ਹੋਈ ਪੂਰੀ ਮੁਸਤੈਦੀ ਦੇ ਨਾਲ।
ਆ ਸਾਡਾ ਅਮਨੀ ਭਰਾ ਆਇਆ।
ਭਾਈ ਬਰਾਬਰ ਰੱਖੋ। ਟਮਾਟਰ ਕੇਲੇ ਬਣਾ ਦੇ। ਤਰ੍ਹਾਂ ਤਰ੍ਹਾਂ ਦੇ ਲੰਗਰ ਲੱਗੇ ਹੋਏ ਰਸਤੇ 'ਚ।
ਧੁੰਨੀ ਖਿੱਚ TV ਸਬਸਕ੍ਰਾਈਬ ਕਰੋ।
ਉਹ ਵਾਹ ਓਏ,
ਬੰਨ ਲਈ ਆਪਾਂ ਵੀ ਰੱਸੀ। ਹਾਂ ਓਏ, ਬੰਨ ਲਈ ਨਹੀਂ ਆਪਾਂ ਵੀ ਰੱਸੀ ਓਏ।
ਮੰਨ ਲਈਦੀ ਆ ਆਪਾਂ ਵੀ ਰੱਸੀ ਕੀ।
ਅਸਰ ਪੈ ਗਿਆ।
ਪ੍ਰਮੋਦ ਅਵਨੀ ਦਾ ਅਸਰ ਚਲ ਗਿਆ ਤੇਰੇ 'ਚ ਵੀ।
ਅਵਨੀ ਦਾ ਅਸਰ।
ਓ ਲੈ ਲੈ ਚਾਹ ਪੀਣੀ ਦਾ। ਇੱਥੇ ਆਣ ਕੇ ਪੂਰਾ ਮੇਲਾ ਭਰਦਾ ਹੋਇਆ।
ਭਾਜੀ ਉਹਨੂੰ ਕਹਿੰਦੇ ਸਰਾਂ ਲੈ ਜਾਓ, ਸਰਾਂ ਤੋਂ ਅੱਗੇ ਸ਼ੁਰੂ ਕਰੋ, ਇੱਥੇ ਸੰਗਤ ਚਾਈ ਜਾਂਦੀ ਅੱਗੇ ਤੋਂ ਅੱਗੇ।
ਉਹ ਸਰਾਂ ਤੇ ਲੈ ਜਾਓ।
ਟਮਾਟਰ ਤੇ ਕਰੇ।
ਇੱਧਰ ਕੱਟੇ ਜਾਣ ਦੇ ਚਲਾਨ।
ਆਇਆ ਦੋ ਜਾਣੇ ਬੈਠਣ ਦੇ।
ਵੱਖਰੇ ਵੱਖਰੇ ਲੰਗਰਾਂ ਨਾਲ ਸੇਵਾ ਚੱਲਦੀ ਹੋਈ। ਇਸ ਟਾਈਮ ਸਰਾਂ ਦੇ ਅੱਡੇ ਦੇ ਵਿੱਚ ਆ ਤੇ ਸੰਗਤਾਂ ਹੁਮ ਹੁਮਾ ਕੇ ਸੰਗ ਦੇ ਦਰਸ਼ਨ ਕਰਨ ਲਈ ਪਹੁੰਚ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਪੁਲਿਸ ਵੀ ਆਪਣੀ ਡਿਊਟੀ ਨਿਭਾਉਂਦੀ ਹੋਈ ਪੂਰੀ ਤਨੋਂ ਮਨੋਂ। ਨੌਜਵਾਨ ਲੱਗੇ ਹੋਏ ਨੇ। ਇੱਧਰ ਵੀ ਵੱਖੋ ਵੱਖਰੇ ਲੰਗਰ ਲੱਗੇ ਹੋਏ ਨੇ।
ਕਰੇਟਾ ਸਾਰੀਆਂ ਲਈ
ਚਾਹ ਦਾ ਲੰਗਰ ਸਰਾਂ ਦੇ ਅੱਡੇ ਦੇ ਵਿੱਚ।
ਕੋਈ ਨਹੀਂ ਤੁਰਿਆ ਰਿਹਾ ਭਾਜੀ, ਵਰਤਾਈ ਵਿੱਚ ਹੀ।
ਸੰਗ ਦੇ ਦਰਸ਼ਨਾਂ ਦੇ ਲਈ ਸੰਗਤ ਹੁਮ ਹੁਮਾ ਕੇ ਪਹੁੰਚਦੀ ਹੋਈ।
ਇੱਕ ਪਹਿਚਾਨ ਫੱਕਰ ਜਾਤੀ ਫੱਕਰ ਨਾਮ ਸਭਨਾ ਜੀਆਂ ਕਹੀ।
ਸਾਰੇ ਲੰਗਰਾਂ ਦੀ ਬਣਾਈ ਜਾਂਦਾ ਹੈ।
ਵਧੀਆ ਵਧੀਆ।
ਹਲਕੀ ਹਲਕੀ। ਲੈ ਲਾ ਕਿੰਨਾ ਬੈਲੈਂਸ ਆ ਉਹਦਾ, ਡਿੱਗ ਵੀ ਸਕਦੀ ਓਦਾਂ ਨਾ। ਪਿੰਡ ਭਾਗੀਆਂ ਦੇ ਨੇੜੇ ਖੇਤਾਂ ਦੇ ਵਿੱਚ ਲੱਗਾ ਹੋਇਆ ਪੰਡਾਲ ਤੇ ਪੰਡਾਲ ਦੇ ਵਿੱਚ ਲੱਗਾ ਹੋਇਆ ਲੰਗਰ। ਅਸੀਂ ਜਿੱਦਾਂ ਕਿ ਤੁਹਾਨੂੰ ਬਾਰ-ਬਾਰ ਦ੍ਰਿਸ਼ ਦਿਖਾਈ ਜਾਂਦੇ ਆ ਕਿ ਪੰਜਾਬ ਪੁਲਿਸ ਨੇ ਇਸ ਵਾਰ ਬਹੁਤ ਸਖਤਾਈ ਕੀਤੀ ਹੋਈ ਆ।
ਵਾਹ ਜੀ ਵਾਹ, ਪੂਤਨੇ ਵਾਲੀ ਰਾਤ ਦਾ ਲੰਗਰ ਰਾਤ ਬੜੀ ਸਵਾਦ ਸੀ, ਸਾਡੇ ਸਾਰੇ ਬੰਦਿਆਂ ਨੇ ਛਕ ਲਈ ਆ। ਖੀਰ ਤੇ ਚਾਹ ਦਾ ਲੰਗਰ ਜੀ ਕਲੋਇਆਂ ਦੇ ਵਿੱਚ ਲੰਗਰ ਚੱਲਦਾ ਹੋਇਆ, ਗੁਰੂ ਕਾ ਲੰਗਰ ਟੁੱਟ ਵਰਤਦਾ ਹੋਇਆ।
ਮੈਂ ਹਰਮਨ ਦਾ ਦੱਸਣਾ ਚਾਹੁੰਦਾ ਕੁਛ, ਹਰਮਨ ਦੇ ਜਿਹੜੇ ਬਨਾਨਾ ਮੋਕੇ ਔਰੇਂਜ ਬਚ ਗਏ ਆ ਹੁਣ। ਹਰਮਨ ਜੋ ਭਾਜੀ ਆ ਸਾਡਾ, ਜਿਹਦਾ ਬਹੁਤ ਵੱਡਾ ਯੋਗਦਾਨ ਆ ਇਸ ਸੰਗ ਦੇ ਵਿੱਚ, ਅਹ ਘੱਟੋ ਘੱਟ ਪੰਜਾਹ ਹਜ਼ਾਰ ਦੇ ਲੰਗਰ ਦੀ
ਇਹ ਮੁੰਡੇ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਵਿੱਚ ਲੰਗਰ ਲਈ।
ਹਰਮਨ ਦੇ ਕਰਕੇ ਵਿੱਚ ਹਰੇਕ
ਇਹ ਮੁੰਡੇ ਦਾ ਬਹੁਤ ਵੱਡਾ ਮੂੰਹ ਆ ਇਸ ਸੰਗ ਦੇ ਵਿੱਚ। ਮੇਲੇ ਦਾ ਮਾਹੌਲ, ਸੰਗ ਦੀਆਂ ਸੰਗਤਾਂ ਦੀਆਂ ਤਸਵੀਰਾਂ ਤੇ ਹਜੇ ਤੱਕ ਸੰਗ ਆਉਣਾ, ਸੰਗ ਦਾ ਦਰਸ਼ਨ ਕਰਨ ਨੂੰ,
ਆਹੀ ਚੱਲਦੀ ਹੋਣੀ ਜਾ ਯਾਰ।
ਸੰਗ ਦੇ ਦਰਸ਼ਨਾਂ ਦੇ ਲਈ ਸੰਗਤਾਂ ਹੁਮ ਹੁਮਾ ਕੇ ਪਹੁੰਚਦੀਆਂ ਹੋਈਆਂ। ਵਾਹਿਗੁਰੂ ਜੀ। ਕਲੋਇਆਂ ਵਿਖੇ ਚੱਲਦੇ ਹੋਏ ਪਾਣੀ ਦੇ ਲੰਗਰ, ਗੁਰੂ ਦੇ ਪਿਆਰਿਆਂ ਨੇ ਆਪਣੇ ਘਰਾਂ ਦੇ ਮੋਹਰੇ ਲੰਗਰ ਲਾਏ ਹੋਏ ਨੇ। ਇਧਰ ਮੁੰਡੇ ਹੁਣ ਟਰਾਲੀਆਂ 'ਚ ਆਏ ਹੋਏ ਨੇ। ਇਹ ਆ ਜੀ ਦੇਰੀ ਵਾਲੇ ਬੈਂਜਾਂ, ਇੱਥੇ ਵੀ ਟੁੱਟ ਲੰਗਰ ਚੱਲਦਾ ਹੋਇਆ ਗੁਰੂ ਕਾ। ਮੇਲੇ ਦਾ ਮਾਹੌਲ ਬਣਿਆ ਹੋਇਆ ਪੂਰਾ ਇੱਥੇ।
ਜੇ ਭਰਾ ਆ ਨਾ, ਜੇ ਭਰਾ ਆ
ਜਾ ਮਿਲ ਦੋ ਕੱਪ ਲੈ ਜੋ ਕੱਪ ਜਾ।
ਫੇਰ ਸਾਰਿਆਂ ਨੇ ਲਿਆ।
ਨਹੀਂ ਨਹੀਂ ਨਹੀਂ, ਦੋ ਕੱਪ ਲੈ ਕੇ ਨੰਬਰ ਵਿੱਚ ਢੀਠ ਹੋ। ਮੇਰੀ ਤਾਂ ਕਹਿੰਦਾ ਦੀਦੀ ਨਹੀਂ ਅਮਨੀ, ਕਹਿੰਦਾ ਮੇਰੀ ਤਾਂ ਦੀਦੀ ਨਹੀਂ। ਆ ਲੈ ਤੇਰੀ ਦਿੱਤ ਗਈ।
ਓਏ ਕੜਾ ਮੇਰਾ
ਤਰਨੀ ਓਏ, ਚੈੱਕ ਚੈੱਕ ਕਰਾ ਸਾਊਂਡ ਹੈ। ਹਾਂ ਕਰਨੀ ਓਏ ਸਾਊਂਡ ਦਾ। ਉਹ ਮੁਨੀ ਆ ਰੇ, ਹੁਣ ਬਣ ਗਈ ਵੀਡੀਓ। ਮੁਨੀ ਹਲਾ ਪਿੰਡ ਦਾ ਬਣਾਉਣ ਨਹੀਂ ਦਿੰਦਾ, ਹੁਣ ਦੱਸ।
ਉਹ ਤੇਰੀ ਭੈਣ ਭਾਰਾ ਬਹੁਤ ਆ। ਉਹਨੇ ਕੋਈ ਖਾ ਪੀਆ ਫਰੂਟੀ ਲੈ ਲੈ, ਫਰੂਟੀ ਲੈ ਲੈ ਜਾ ਕੇ ਉਸੇ।
ਸਾਰੇ ਵਿਆਹ ਕਮਾਲ ਨੇ ਜਗ ਲਾਜ ਵਾਹਿਗੁਰੂ ਆਇਆ ਆਇਆ ਰਸਤੇ ਵਿੱਚ ਕਿਤੇ ਨਾ ਰੁਕਿਆ, ਭਗਤਾਂ ਦੀ ਪੈਜ ਲਈ, ਭਗਤਾਂ ਦੀ ਪੈਜ ਰੱਖੀ, ਵੇਖੋ ਰੱਬ ਨੇ ਕੁੜਮ ਸਦਾਇਆ। ਚੁੱਪ।
ਉਹ ਤੂੰ ਸਾਲਿਆ ਬਦਾਮ ਮੈਨੂੰ ਦੇ ਜਾਣਾ, ਮਿਸ਼ਰੀ ਦੇ ਨਾਲ।
ਨਹੀਂ ਨਹੀਂ, ਬਿਜਲੀ ਦੇਣੀ।
ਰਸਤਾ ਛੱਡ ਦੋ। ਪਾਰੀ ਗਾਂ ਕਰਕੇ।
ਭਾਵਨਾ ਪੂਰੀ ਕਰਨੀ, ਗੁਰੂ ਨਾਨਕ ਸਾਹਿਬ ਨੇ ਤਰੱਕੀਆਂ ਬਖਸ਼ੀ ਕਰਨੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਬਾਣੀ ਸਰਬੱਤ।
ਤੇਰਾ ਤਨ ਵਿਗੜਨਾ, ਧਨ ਵਿਗੜਾ, ਤੂੰ ਸੋਹਣਾ ਝੱਲਿਆ ਬਾਜਿਆਂ ਵਾਲਿਆ, ਤੇਰੀ ਤਨ ਬਾਜਿਆਂ ਵਾਲਿਆ, ਤੇਰੀ ਤੇਰੀ ਤਨ ਕੁਰਬਾਨੀ ਏ, ਵਾਲਿਆ, ਤੇਰੀ ਤਨ ਕੁਰਬਾਨੀ ਏ, ਕਲਗੀਆਂ ਵਾਲਿਆ, ਤੇਰੀ ਧੰਨ ਕੁਰਬਾਨੀ ਏ।